ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ ਜੀ, ਨਮਸਤੇ, ਆਦਾਬ, ਸਤਿ ਸ੍ਰੀ ਅਕਾਲ। ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਆਪਾਂ ਖੜੇ ਆ ਜੀ ਤਖਤ ਸ੍ਰੀ ਹਜ਼ੂਰ ਸਾਹਿਬ ਸੱਚਖੰਡ ਸਾਹਿਬ, ਤੇ ਇਹਦਾ ਇਤਿਹਾਸ ਦੱਸਾਂਗੇ ਕਿਉਂਕਿ ਗੁਰੂ ਗੋਬਿੰਦ ਸਿੰਘ ਨੇ ਆਖਰੀ ਸਮਾਂ ਇੱਥੇ ਆਪਣਾ ਬਿਤਾਇਆ ਸੀ। ਸਾਰਾ ਇਤਿਹਾਸ ਦੱਸਾਂਗੇ, ਸਾਰਾ ਦਰਸ਼ਨ ਕਰਾਵਾਂਗੇ, ਜਾਣਕਾਰੀ ਦੇਵਾਂਗੇ। ਸੋ ਆਓ ਅੰਦਰ ਚੱਲਦੇ ਆ ਫਟਾਫਟ ਹੀ, ਕਿਉਂਕਿ ਇਕੱਠ ਸੰਗਤਾਂ ਦਾ ਵਧਣ ਦਿਆ ਵਾ। ਸੋ ਆਓ ਜੀ ਚੱਲਦੇ, ਸਾਰਾ ਐਕਸਪਲੋਰ ਕਰਾਂਗੇ। ਆਓ ਜੀ। Gurdwara ਸਾਹਿਬ ਨੰਦੇੜ ਸਾਹਿਬ Hazur sahib ਪਹੁੰਚੇ ਆ ਤੇ ਥੋੜਾ ਇਤਿਹਾਸ ਜਾਣਦੇ ਆ ਤੇ ਇੱਥੇ ਸਿੰਘ ਕੋ। ਆਓ ਜੀ ਜਾਣਦੇ ਨਾਲ ਨਾਲ ਖਲੋਇਆ। ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਨੰਦੇੜ ਸਾਹਿਬ ਦਰਸ਼ਨ ਕਰ ਰਹੀਆਂ ਸੰਗਤਾਂ ਨੂੰ ਆਈ ਹੋਈਆਂ, ਤੇ ਤੁਸੀਂ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇੱਥੇ ਗੁਰੂ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਖਰੀ ਸਮੇਂ ਜਿਹੜੇ ਆਪਣੇ ਇੱਥੇ ਆ ਕੇ ਬੈਠੇ ਨੇ ਤਪ ਸਥਾਨ ਤੇ, ਤੇ ਮਹਾਰਾਜ ਇੱਥੇ ਆਖਰੀ ਸਮੇਂ ਰਹੇ ਨੇ। ਇੱਥੇ ਸ਼ਸਤਰ ਵਿੱਦਿਆ ਅਤੇ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਸੀ, ਉਹ ਵੀ ਇੱਥੇ ਦਿੱਤੀ। ਨਾਰੀਅਲ ਚੜਾ ਕੇ ਪੰਜ ਪੈਸੇ ਮੱਥਾ ਟੇਕ ਕੇ ਮਹਾਰਾਜ ਕਹਿੰਦੇ ਕਿਸੇ ਵੀ ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ, ਅੱਜ ਤੋਂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਹੀ ਆਪਣਾ ਗੁਰੂ ਮੰਨਣਾ ਹੈ। ਤੇ ਮਹਾਰਾਜ ਇੱਥੋਂ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਮਹਾਰਾਜ ਸੱਚਖੰਡ ਗਏ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸਾਰੀ ਕੀਤੀ ਇਸ Gurudwara ਸਾਹਿਬ ਬਣਾਉਣ ਦੀ। ਤੇ ਮਹਾਰਾਜ ਨੇ ਸ਼ਰਾਪ ਦਿੱਤਾ ਸੀਗਾ ਕਿ ਮੇਰਾ ਕੋਈ ਸਥਾਨ ਨਾ ਬਣਾਏ, ਤੇ ਜਿਹੜਾ ਬਣਾਏਗਾ ਉਹਦਾ ਪਰਿਵਾਰ ਜਿਹੜਾ ਸਾਰਾ ਵਾ ਉਹ ਨਹੀਂ ਰਹੇਗਾ। ਤੇ ਫਿਰ ਵੀ ਮਹਾਰਾਜਾ ਰਣਜੀਤ ਸਿੰਘ ਹੋਣਾਂ ਨੇ ਇੱਕ ਤਖਤ ਸਾਜਿਆ ਸੀਗਾ ਤੇ ਉਹ ਸਾਰਾ ਪਰਿਵਾਰ ਜਿਹੜਾ ਉਹਨਾਂ ਦਾ ਚਲੋ ਨਹੀਂ ਰਿਹਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ। ਲਓ ਜੀ, ਅੰਦਰੋਂ ਦਰਸ਼ਨ ਤੇ ਕਰ ਰਹੇ ਆ, ਪਰ ਅੰਦਰ ਜਾਣ ਦੀ ਜਿਹੜੀ ਹੈ ਆ ਉਹ ਪਰਮਿਸ਼ਨ ਨਹੀਂ ਹੈਗੀ, ਤਾਂ ਕਰਕੇ ਤੁਹਾਨੂੰ ਦਿਖਾ ਨਹੀਂ ਸਕਦੇ। ਸੋ ਇੱਥੋਂ ਬਾਹਰੋਂ ਦਰਸ਼ਨ ਕਰਾਤੇ ਆ ਤੇ ਹੁਣ ਤੁਹਾਨੂੰ ਬਾਉਲੀ ਸਾਹਿਬ ਦਿਖਾਉਂਦੇ ਇੱਥੋਂ ਦੀ, ਜਿਹੜੀ ਕਿ ਇਤਿਹਾਸਿਕ ਬਾਉਲੀ ਸਾਹਿਬ ਹੈਗਾ ਵਾ। ਇਹ ਆ ਜੀ ਬਾਉਲੀ ਸਾਹਿਬ। ਤਖਤ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਸਿੱਧਾ ਵਾ ਪਹੁੰਚਿਆ ਜੀ Gurudwara ਗੋਬਿੰਦ ਕੇ ਬਾਗ, ਜਿੱਥੇ ਕਿ ਗੁਰੂ ਜੀ ਲਈ ਇੱਥੋਂ ਹੀ ਫੁੱਲ ਵਗੈਰਾ ਸਾਰਾ ਕੁਝ ਜਾਂਦੇ ਸੀ। ਆਹ ਵੇਖ ਸਕਦੇ ਆ, ਤੇ ਤੁਹਾਨੂੰ ਤਬੇਲਾ ਵੀ ਦਿਖਾਉਣਾ ਇੱਥੋਂ ਬਾਅਦ ਆ। ਤੇ ਵੇਖ ਸਕਦੇ ਇੱਥੇ ਫੁੱਲ ਵਗੈਰਾ ਇੱਥੋਂ ਹੀ ਗੁਰੂ ਜੀ ਲਈ ਜਾਂਦੇ ਹੁੰਦੇ ਸੀ। ਇਹ ਆ ਜੀ Gurudwara ਗੋਬਿੰਦ ਬਾਗ। ਬਹੁਤ ਸੋਹਣਾ ਸੋਹਣਾ ਹਰਾ ਬਗੀਚਾ ਭਰਿਆ ਤੇ ਸੰਗਤਾਂ ਕਾਫੀ ਇੱਥੇ ਵੀ ਆਉਂਦੀਆਂ ਵਾ। Hazur sahib ਤੋਂ ਜਦੋਂ ਮੱਥਾ ਟੇਕਣ ਤੋਂ ਬਾਅਦ ਸੰਗਤਾਂ ਇੱਥੇ ਵੀ ਜ਼ਰੂਰ ਹੋ ਕੇ ਜਾਂਦੀਆਂ ਵਾ। ਬਹੁਤ ਸੋਹਣਾ ਉੱਧਰ ਕਮਲ ਦੇ ਫੁੱਲ ਖਿਲੇ, ਉਹ ਕੀਚੜ ਵੀ ਹੈਗਾ ਵਾ, ਮਤਲਬ ਸੋਹਣਾ।
ਲਓ ਜੀ, ਹੁਣ Gurudwara ਗੋਬਿੰਦ ਬਾਗ ਪਹੁੰਚੇ ਆ ਤੇ ਸਾਰੇ ਸੰਗਤਾਂ ਉੱਥੋਂ ਦਰਸ਼ਨ ਕਰਨ Hazur ਸਾਹਿਬ ਤੋਂ ਬਾਅਦ ਇੱਥੇ ਪਹੁੰਚਦੀਆਂ ਨੇ ਤੇ ਆਪਣੇ ਨਾਲ ਇੱਕ ਸਿੰਘ ਨੇ, ਉਹ ਸਾਰਾ ਇੱਥੋਂ ਦੀ ਜਾਣਕਾਰੀ ਥੋੜੀ ਦੇਣਗੇ। ਆਓ ਉਹਨਾਂ ਨੂੰ ਪੁੱਛਦੇ ਆ, ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸਾਧ ਸੰਗਤ ਨੂੰ ਤੁਸੀਂ ਦੇਖ ਰਹੇ ਹੋ ਗੁਰੂ ਕਾ ਬਾਗ, ਬਹੁਤ ਸੋਹਣਾ। ਤੇ ਸਤਾਰਾਂ ਸੌ ਅੱਠ ਦੇ ਵਿੱਚ ਇਸ ਸਥਾਨ ਤੋਂ ਜਦੋਂ ਮਹਾਰਾਜ ਸੱਚਖੰਡ ਨੂੰ ਗਏ ਨੇ ਤੇ ਇੱਥੋਂ ਮਹਾਰਾਜ ਲਈ ਜਿਹੜੀ ਚੰਦਨ ਦੀ ਚਿਖਾ ਜਿਹੜੀ ਹੈ ਸਜਾਈ, ਇੱਥੋਂ ਲੱਕੜ ਜਿਹੜੀ ਗਈ ਸੀ ਚੰਦਨ ਦੀ। ਤੇ ਅੱਜ ਵੀ ਇੱਥੋਂ ਹਰ ਸ਼ਾਮ ਨੂੰ ਤੇ ਅੰਮ੍ਰਿਤ ਵੇਲੇ ਵੀ ਜਿਹੜਾ ਇੱਕ ਹਾਰ ਪਰੋ ਕੇ ਜਿਹੜਾ ਸੱਚਖੰਡ ਤੱਕ ਸਭ ਤੇ ਜਾਂਦਾ ਵਾ, ਉਹ ਮਹਾਰਾਜ ਨੂੰ ਪੈਂਦਾ ਜਾਂ ਕੋਈ ਰਾਗੀ ਸਿੰਘ ਨੂੰ ਪਾਇਆ ਜਾਂਦਾ ਵਾ। ਤੇ ਅੱਜ ਵੀ ਇਹ ਬਾਗ ਜਿਹੜਾ ਹਰਿਆ ਭਰਿਆ ਵਾ ਮਹਾਰਾਜ ਦੀ ਕਿਰਪਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ Gurudwara ਗੋਬਿੰਦ ਕੇ ਬਾਗ, ਅੰਦਰ ਚੱਲਦੇ ਆ, ਦਰਸ਼ਨ ਤੁਹਾਨੂੰ ਦੀਦਾਰੇ ਕਰਾਉਣੇ ਆ। ਇਹ ਬਾਗ ਜਦ ਵੀ ਕਿਤੇ ਤੁਸੀਂ ਆਏ ਤੁਹਾਨੂੰ ਇੱਦਾਂ ਵੇਖਣ ਨੂੰ ਮਿਲੂਗਾ, ਭਾਵੇਂ ਕਿੰਨੇ ਸਾਲਾਂ ਬਾਅਦ ਆਏ ਹਰਿਆ ਭਰਿਆ ਵੇਖਣ ਨੂੰ ਮਿਲੂਗਾ। ਸੰਗਤਾਂ ਇੱਥੇ ਆ ਕੇ ਆਨੰਦ ਮਾਣਦੀਆਂ ਨੇ, ਸਕੂਨ ਮਾਣਦੀਆਂ ਤੇ ਦਰਸ਼ਨ ਵੀ ਨਾਲ ਹੀ ਕਰਦੀਆਂ ਨੇ, ਤੇ ਕਿਉਂਕਿ ਇੱਥੋਂ ਹੀ ਫੁੱਲ ਪਰੋ ਕੇ ਉੱਥੇ Hazur ਸਾਹਿਬ ਜਾਂਦੇ ਨੇ। ਸੋ ਆਓ ਜੀ ਦਰਸ਼ਨ ਕਰਦੇ ਹਾਂ ਅੰਦਰ Gurudwara ਗੋਬਿੰਦ ਬਾਗ ਸਾਹਿਬ ਜੀ ਦੇ। ਲਓ ਜੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰ ਰਹੇ ਆ ਤੇ ਇਤਿਹਾਸ ਵੀ ਇੱਥੇ ਸ਼ਾਮ ਨੂੰ ਬੋਲਦੇ ਆ ਤੇ ਤਾਂ ਜੋ ਸੰਗਤਾਂ ਨੂੰ ਪਤਾ ਲੱਗ ਜੇ। ਤੇ ਇੱਥੇ ਲੇਜ਼ਰ ਸ਼ੋਅ ਵੀ ਹੁੰਦਾ ਵਾ, ਫਿਲਹਾਲ ਉਹ ਬੰਦ ਆ ਤੇ ਸ਼ਾਇਦ ਪਤਾ ਨਹੀਂ ਚੱਲੇ ਅੱਜ ਸ਼ਾਮ ਨੂੰ ਵੀ, ਪਤਾ ਨਹੀਂ ਇੱਧਰਲੇ ਇੱਧਰਲੇ ਪਾਸੇ ਹੁੰਦਾ, ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਆ ਜੀ ਲੇਜ਼ਰ ਸ਼ੋਅ ਜਿੱਥੇ ਕੀ ਹੁੰਦਾ, ਸ਼ਾਇਦ ਅੱਜ ਸ਼ਾਮ ਨੂੰ ਤਕਰੀਬਨ ਸੱਤ ਅੱਠ ਵਜੇ ਲੇਜ਼ਰ ਸ਼ੋਅ ਹੁੰਦਾ ਵਾ ਤੇ ਇੱਥੇ ਉਦੋਂ ਹੋਏਗਾ। ਤੇ ਇੱਥੇ ਸੰਗਤਾਂ ਬੈਠਦੀਆਂ ਨੇ, ਇੱਥੇ ਸਾਹਮਣੇ ਸਾਰਾ ਭਰ ਜਾਂਦਾ ਵਾ ਤੇ ਇੱਥੇ ਹੀ ਸੰਗਤਾਂ ਬੈਠਦੀਆਂ ਨੇ ਤੇ ਲੇਜ਼ਰ ਸ਼ੋਅ ਦਾ ਆਨੰਦ ਮਾਣਦੀਆਂ ਨੇ। ਤੇ ਸੋ ਹੁਣ ਚੱਲਦੇ ਜੀ ਆਪਾਂ ਅਗਲੇ ਤਬੇਲਾ ਦਿਖਾਉਣ, ਜਿੱਥੇ ਘੋੜੇ ਘਾੜੇ ਸਾਰਾ ਕੁਝ ਬੱਝੇ ਪੁਰਾਣੇ ਗੁਰੂ ਜੀ ਵੇਲੇ ਦੇ ਉਸ ਟਾਈਮ ਦੇ ਹੋਣੇ ਆ, ਜਾਂ ਉਹ ਤਬੇਲਾ ਉਸ ਟਾਈਮ ਦਾ ਪੁਰਾਣਾ ਹੋਵੇਗਾ, ਉੱਥੇ ਜਾ ਕੇ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਆ। ਸੋ ਚੱਲਦੇ ਆ ਜੀ। ਅੱਜ ਮੌਸਮ ਵੀ ਬਹੁਤ ਵਧੀਆ ਤੇ ਹਰਿਆ ਭਰਿਆ, ਤੁਹਾਨੂੰ ਹਰਿਆਲੀ ਹਰਿਆਲੀ ਆਸੇ ਪਾਸੇ ਵੇਖਣ ਨੂੰ ਮਿਲੂਗੀ, ਗ੍ਰੀਨਰੀ ਗ੍ਰੀਨਰੀ ਵੇਖਣ ਨੂੰ ਮਿਲਦੀ ਹੈ, ਬਹੁਤ ਵਧੀਆ ਲੱਗਦਾ ਇੱਦਾਂ ਵੇਖ ਕੇ। Gurudwara ਗੋਬਿੰਦ ਕੇ ਬਾਗ ਤੁਸੀਂ ਦੇਖਿਆ, ਆਹ ਸਾਹਮਣੇ ਰਿਹਾ ਗੇਟ ਜੀ। ਹੁਣ ਆਪਾਂ ਚੱਲੇ ਉੱਧਰ ਸਾਹਮਣੇ ਜਿੱਥੇ ਕਿ ਲੱਕੜਾਂ ਸ਼ਾਇਦ ਕੁਛ ਉਹਦਾ ਹੈਗਾ ਵਾ, ਉੱਥੇ ਜਾ ਕੇ ਤੁਹਾਨੂੰ ਦੱਸਦੇ ਆ। ਤੇ ਥੋੜਾ ਕੁ ਦੂਰ ਆ, ਬਸ ਥੋੜਾ ਜਿਹਾ ਰਸਤਾ ਚੱਲ ਕੇ ਨਾਲ ਨਾਲ ਤੇ ਕੰਧ ਦੇ ਨਾਲ ਹੀ ਉੱਧਰ ਸਾਰਾ ਜੋ ਵੀ ਸਮਾਨ ਹੈਗਾ ਵਾ ਜਾਂਦਾ ਹੋਏਗਾ। ਤੇ ਅੱਗੇ ਜਾ ਕੇ ਦੱਸਦੇ ਆ ਤੁਹਾਨੂੰ, ਤਬੇਲਾ ਵੀ ਦਿਖਾਉਣਾ ਵਾ ਪੁਰਾਣਾ ਕਾਫੀ ਟਾਈਮ ਦਾ ਬਣਿਆ ਆ ਸਾਰਾ ਕੁਝ। ਅੱਜ ਇਸ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ, ਐਂਡ ਤੱਕ ਬਣੇ ਰਹੋ।
ਕੇ ਬਾਗ ਇੱਥੋਂ ਤੁਸੀਂ ਇੱਕ ਮਿੰਟ ਦਾ ਰਸਤਾ ਵਾ ਤੇ ਇੱਥੇ ਆ ਜਾਂਦੇ ਆ। ਤੇ ਇੱਥੋਂ ਹੀ ਸਾਰੇ Gurudwara ਜਿੰਨੇ ਵੀ ਬਿੱਦਰ ਆ, ਨਾਨਕ ਝੀਰਾ ਵਾ, ਔਰੰਗਾਬਾਦ, ਸਾਰੇ Gurudwara ਇੱਥੋਂ ਹੀ ਲੱਕੜ, ਸਟੀਲ ਦਾ ਕੁਛ ਵੀ ਸਮਾਨ ਆ ਇੱਥੋਂ ਬਣ ਕੇ ਜਾਂਦਾ ਵਾ। ਸੋ ਵੇਖ ਲਓ ਕਿੱਡੇ ਕਿੱਡੇ ਦੂਰ ਇੱਥੋਂ ਹੀ ਸਮਾਨ ਸਪਲਾਈ ਹੁੰਦਾ ਵਾ। ਸੋ ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿ ਕਿਹੜਾ ਕਿਹੜਾ ਸਮਾਨ ਥੋੜ੍ਹਾ ਜਿਹਾ। ਸੋ ਨਵੀਂ ਰਿਹਾਇਸ਼ ਜਿਹੜੀ ਆ ਉਹ ਵੀ ਤਿਆਰ ਹੁੰਦੀ ਇੱਥੇ ਆ, ਵੇਖ ਸਕਦੇ ਨਵੇਂ ਕਮਰੇ ਰੈਡੀ ਹੁੰਦੇ ਤੇ ਇੱਧਰ ਲੱਕੜ ਚੀਰਦੇ ਆ, ਇੱਧਰ ਸਾਰੇ ਆ ਰਿਹਾ ਕੰਮ ਇੱਧਰ ਸਾਰਾ ਹੁੰਦਾ ਲੱਕੜ ਦਾ, ਜਿੰਨਾ ਵੀ ਕੰਮ ਇੱਧਰ ਕਰਦੇ ਆ ਤੇ ਇੱਥੋਂ ਹੀ ਲੱਕੜ ਜਾਂਦੀ ਆ। ਬਾਕੀ ਸਟੀਲ ਸਟੂਲ ਵਾਲਾ ਕੰਮ ਸਾਰਾ ਅੰਦਰ ਕੁਛ ਜਾਂਦਾ। ਇੱਕ ਤੁਹਾਨੂੰ ਸੋਹਣਾ ਨਜ਼ਾਰਾ ਵਿਖਾ ਦਿੰਦੇ, ਵੇਖ ਸਕਦੇ ਆ ਇੱਥੋਂ ਇੱਥੋਂ ਐਰੋਪਲੇਨ ਆਉਂਦੇ ਆ। ਸੋ ਅੰਦਰ ਚੱਲਦੇ ਆ। ਸਾਰਾ ਮਤਲਬ ਸਪਲਾਈ ਜਿੰਨੀ ਵੀ ਇੱਥੋਂ ਹੀ ਜਾਂਦੀ ਆ, ਸਾਰਾ ਕੁਝ ਇੱਥੋਂ ਹੀ ਜਾਂਦਾ। ਸਾਰੇ ਗੁਰਦੁਆਰਿਆਂ ਨੂੰ ਸਪਲਾਈ ਜਿੰਨੀ ਵੀ ਇੱਥੋਂ ਦੀ ਲੱਕੜ ਹੋਈ, ਸਟੀਲ ਹੋਈ, ਗਰਿੱਲਾ, ਲੋਹਾ ਦਾ ਸਮਾਨ ਹੋਇਆ, ਕੋਈ ਵੀ ਚੀਜ਼ ਇੱਥੋਂ ਹੀ ਜਾਂਦੀ ਆ। ਵੇਖ ਸਕਦੇ ਆ, ਆਹ ਵੇਖੋ ਗੇਟ ਵਗੈਰਾ ਬਣ ਕੇ ਜਾਂਦੇ ਆ, ਸਾਰਾ ਕੁਝ ਇੱਥੋਂ ਹੀ ਬਣ ਕੇ ਜਾਂਦਾ। ਫਤਿਹ ਫਤਿਹ। ਸਾਰਾ ਕੁਝ ਇੱਥੋਂ ਹੀ ਬਣ ਕੇ ਜਾਂਦਾ, ਵੇਖ ਸਕਦੇ ਆ। ਤਿਆਰੀਆਂ ਫੁੱਲ ਜ਼ੋਰ ਸ਼ੋਰਾਂ ਨਾਲ ਹੁੰਦੀਆਂ ਅੰਦਰ। ਜਿੰਨਾ ਵੀ ਆ ਲੱਕੜ ਦੇ ਮਤਲਬ ਜਿੰਨੇ ਵੀ ਉਹ ਬਣਦੇ ਆ ਤਖਤ ਪੋਸ਼ ਕੁਛ ਵੀ ਆ, ਸਾਰਾ ਇੱਥੋਂ ਹੀ ਰੈਡੀ ਹੋ ਕੇ ਜਾਂਦਾ। ਆ ਵੇਖ ਸਕਦੇ ਸਾਰਾ ਸਮਾਨ ਇੱਥੋਂ ਰੈਡੀ ਹੋਣ ਡਿਆ ਵਾ। ਗਰਿੱਲਾ ਵਗੈਰਾ ਸਾਰੇ ਮਿਹਨਤ ਨਾਲ ਲੱਗੀਆਂ ਹੋਈਆਂ ਇੱਥੇ ਸੰਗਤਾਂ, ਮਿਹਨਤ ਨਾਲ ਕਾਰੀਗਰ ਲੱਗੇ ਹੋਏ ਆ ਤੇ ਆਪਣੇ ਸਾਰੇ ਪੰਜਾਬੀ ਕਾਰੀਗਰ ਆ, ਵੇਖ ਸਕਦੇ ਆ। ਕਹਿੰਦੇ ਲੋਹੇ ਦਾ ਕੰਮ ਜਿੰਨਾ ਵੀ ਆ ਇੱਥੋਂ ਹੀ ਰੈਡੀ ਹੋ ਕੇ ਸਾਰਾ ਜਾਂਦਾ। ਤੇ ਮਹਾਰਾਜ ਦੀ ਕਿਰਪਾ ਹੀ ਆ ਕਿ ਵੇਖ ਲਓ ਸਾਰਾ ਸਮਾਨ ਸੰਗਤਾਂ ਪਰਨੇ ਬੱਝੇ ਵੇਖਣ ਨੂੰ ਮਿਲਣਗੇ ਤੁਹਾਨੂੰ। ਕੋਈ ਵੀ ਕਾਰੀਗਰ ਸਿਰੋਂ ਨੰਗਾ ਨਹੀਂ ਹੈਗਾ, ਮਤਲਬ ਸਾਰੇ ਗੁਰੂ ਦੀ ਸੇਵਾ 'ਚ ਮਿਹਰਬਾਨ ਨੇ। ਤੇ ਵੇਖ ਸਕਦੇ ਹਰ ਇੱਕ ਚੀਜ਼ ਇੱਥੋਂ ਹੀ ਰੈਡੀ ਹੋ ਕੇ ਜਾਂਦੀ ਆ। ਉਧਰਲੇ ਪਾਸੇ ਲੋਹੇ ਦਾ ਵਾ ਤੇ ਇੱਧਰ ਪਾਸੇ ਲੱਕੜ ਦਾ, ਹਰ ਚੀਜ਼ ਇੱਥੋਂ ਹੀ ਬਣਦੀ ਆ ਜੀ। ਵੇਖ ਸਕਦੇ ਆ ਤਖਤ ਪੋ ਕੁਛ ਵੀ ਬਣਨਾ ਹੋਵੇ ਹਰ ਚੀਜ਼ ਵੇਖ ਸਕਦੇ ਆ। ਗੁਰੂ ਘਰ ਦਾ ਸਮਾਨ ਇੱਥੇ ਰੈਡੀ ਹੁੰਦਾ ਵਾ ਤੇ ਸਾਰੇ ਜਿੰਨੇ ਵੀ ਆ ਸਿਰ ਤੇ ਪਰਨੇ ਬੰਨ੍ਹ ਕੇ ਰੈਡੀ ਕਰਦੇ ਸਮਾਨ, ਹਰ ਇੱਕ ਚੀਜ਼ ਵੇਖ ਸਕਦੇ ਆ।
ਜਿੱਥੇ ਮਹਾਰਾਜ ਸੌਂਦੇ ਆ ਤੇ ਉਹ ਬਣਾਇਆ।
ਕੀ ਆ?
ਇਹ ਮਹਾਰਾਜ ਦਾ ਪਲੰਗਾ, ਜਦੋਂ ਮਹਾਰਾਜ ਸੱਚਖੰਡ ਤੋਂ ਆ ਸੱਚਖੰਡ ਆਉਂਦੇ ਤੇ ਇਹ ਪਲੰਗੇ ਤੇ ਸੌਂਦੇ ਨੇ।
ਠੀਕ ਆ,
ਤੇ ਇਧਰ ਜਿੰਨੀਆਂ ਅਲਮੀਰਾ ਬਣੀਆਂ ਨੇ ਸਾਰੀਆਂ ਨਵੀਆਂ, ਉਹ ਵੀ ਜਿਹੜੀ ਗੁਰੂ ਘਰ ਦੀਆਂ ਇਹੀ ਬਣਦੀਆਂ ਨੇ ਲੱਕੜ ਦੀਆਂ, ਇੱਥੋਂ ਦੀਆਂ ਹੀ।
ਠੀਕ ਠੀਕ ਆ।
ਹਾਂਜੀ, ਇਹ ਅੱਗੇ ਹੁਣ ਇੱਥੇ ਜਿਹੜਾ ਆਹ ਜਿਹੜਾ ਏਰੀਆ ਆਉਂਦਾ ਵਾ, ਇੱਥੇ ਦਰਵਾਜ਼ੇ ਖਿੜਕੀਆਂ ਜਿਹੜੀਆਂ ਬਣਦੀਆਂ ਨੇ।
ਅੱਛਾ, ਸਾਰਾ ਮਤਲਬ ਇੱਥੇ ਰੈਡੀ ਹੁੰਦਾ ਗੁਰੂ ਘਰ ਦਾ ਜਿੰਨਾ ਵੀ ਆ।
ਆਹ ਦਰਵਾਜ਼ੇ ਬਣੇ ਜੀ ਮਹਾਰਾਜ ਦੇ ਦਰਬਾਰ 'ਚ ਜਿਹੜੇ ਦਰਵਾਜ਼ੇ ਲੱਗਦੇ ਆ, ਉਹ ਇਸ ਸਥਾਨ ਤੋਂ ਹੀ ਤਿਆਰ ਹੁੰਦੇ ਆ, ਹੋਰ ਕਿਤੋਂ ਨਹੀਂ ਹੁੰਦੇ।
ਠੀਕ ਆ, ਠੀਕ ਆ। ਉਹ ਵੇਖ ਸਕਦੇ ਸਾਰਾ ਲੱਕੜ।
ਇਹ ਜਿਹੜੀ ਆ ਗਿਆ, ਇਧਰ ਬਾਰੀਆਂ ਵਗੈਰਾ ਤਿਆਰ ਹੁੰਦੀਆਂ ਨੇ, ਪਲਾਈਆਂ ਤਿਆਰ ਹੁੰਦੀਆਂ, ਮੰਜੇ ਵਗੈਰਾ ਜਿਹੜੇ ਬਣਦੇ ਆ, ਬੈੱਡ ਜਿਹਨੂੰ ਕਹਿੰਦੇ ਆ।
ਅੱਛਾ, ਠੀਕ ਆ। ਮਤਲਬ ਗੁਰੂ ਘਰ ਜਿਹੜੇ ਰਿਹਾਇਸ਼ 'ਚ ਲੱਗਦੇ ਆ।
ਜਿੱਦਾਂ ਕੋਈ ਡਰੈਸਿੰਗ ਟੇਬਲ ਬਣਿਆ ਪਿਆ, ਉਹ ਵੇਖੋ ਤੁਸੀਂ।
ਠੀਕ ਆ,
ਇੱਦਾਂ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਇੱਧਰ ਤਿਆਰ ਹੁੰਦੀਆਂ ਨੇ।
ਠੀਕ ਆ, ਠੀਕ ਆ।
ਸਾਰਾ ਕੁਝ ਇੱਥੇ ਤਿਆਰ ਹੁੰਦਾ, ਜਿਹੜੇ ਰਿਹਾਇਸ਼ੀ ਰੂਮ।
ਹਾਂਜੀ, ਚੁਗਾਠਾਂ ਵਗੈਰਾ ਜਿਹੜੀਆਂ ਸਾਰੀਆਂ ਜਿਹੜੀ ਚੁਗਾਠਾਂ ਆ, ਉਹ ਵੀ ਇੱਥੋਂ ਬਣ ਕੇ ਜਾਂਦੀਆਂ ਨੇ, ਜਦੋਂ ਬਣੀਆਂ ਪਈਆਂ ਹੋਈਆਂ ਤੁਸੀਂ ਦੇਖ ਰਹੇ ਹੋ।
ਠੀਕ ਆ, ਮਤਲਬ ਗੁਰੂ ਘਰ ਦਾ ਸਾਰਾ ਸਮਾਨ ਇੱਥੋਂ ਰੈਡੀ ਹੋ ਕੇ ਜਾਂਦਾ।
ਜਿਹੜਾ ਸਾਰਾ। ਹਾਂਜੀ, ਜਿੰਨੇ ਵੀ ਇੱਥੇ ਕਾਰੀਗਰ ਹੋਣਗੇ, ਜਿਹੜੇ ਵੀ ਕੰਮ ਕਰਦੇ ਆ, ਉਹ ਤੁਹਾਨੂੰ ਕੋਈ ਵੀ ਮੋਨਾ ਨਹੀਂ ਦਿਖੇਗਾ। ਸਿਰ ਤੇ ਦਮਾਲੇ ਹੋਣਗੇ ਜਾਂ ਕਈਆਂ ਦੇ ਸਿਰਾਂ ਤੇ ਪੱਗਾਂ ਹੋਣਗੀਆਂ ਬੱਝੀਆਂ। ਇਹ ਇੱਥੋਂ ਦੀ ਮਰਿਆਦਾ ਪੱਕੀ।
ਠੀਕ ਆ, ਠੀਕ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਤੇ ਵਾਹਿਗੁਰੂ ਜੀ ਕਾ Gurudwara Sri Hazur Sahib ਤਖਤ ਸੱਚਖੰਡ ਸਾਹਿਬ ਤੋਂ ਆਏ ਆ। ਥੋੜਾ ਪੰਜ ਸੌ ਮੀਟਰ ਦੂਰ ਜੇ ਪੈਂਦਾ ਬਾਹਰ ਵੱਲ ਥੋੜਾ। ਤੇ ਇੱਥੇ ਜਿਹੜੇ ਹੈਗੇ ਵਿਲੇਜ, ਪਾਣੀ ਦੀ ਬਹੁਤ ਕਿੱਲਤ ਆ ਉੱਥੇ। ਤੇ ਹੁਣ ਬਾਹਰਲੇ ਪਾਸੇ ਆਏ ਤੇ ਇੱਥੇ ਆ ਘੋੜਾ ਤਬੇਲਾ, ਤੋਂ ਪਿੱਛੇ ਵੇਖਦੇ ਘੋੜੇ ਜਾਂਦੇ ਤੇ ਇਹ ਤਬੇਲਾ ਆ ਸਾਰਾ, ਇਹ ਵੀ ਪੁਰਾਣਾ ਵਾ। ਨਿਹੰਗ ਸਿੰਘਾਂ ਦੇ ਘੋੜੇ ਦੇਖ ਸਕਦੇ। ਇਹ ਆ ਜੀ ਇਤਿਹਾਸਕ ਬਾਉਲੀ ਸਾਹਿਬ ਜੋ ਕਿ ਮਹਾਰਾਜਾ ਰਣਜੀਤ ਸਿੰਘ ਵੱਲੋਂ ਬਣਾਈ ਗਈ ਸੰਗਤਾਂ ਵਾਸਤੇ। ਠੰਡੇ ਮਿੱਠੇ ਜਲ ਦੀ ਜੋ ਵੀ ਨਹੀਂ ਛਕਦਾ ਪਵਿੱਤਰ ਹੋ ਜਾਂਦਾ। ਵੇਖ ਸਕਦੇ ਕਿੰਨੀ ਡੂੰਘੀ ਹੈ ਬਾਉਲੀ ਸਾਹਿਬ। ਇਹ ਤਾਂ ਬਣਾਈ ਗਈ ਉਦੋਂ ਕਿਉਂਕਿ ਇਸ ਸ਼ਹਿਰ ਨੂੰ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਸੀ, ਤਾਂ ਕਰਕੇ ਠੰਡੇ ਮਿੱਠੇ ਜਲ ਦੀ ਗੁਰੂ ਜੀ ਨੇ ਬਾਉਲੀ ਪੁਰਾਤਨ ਸਮੇਂ ਦੀ ਬਣਾਈ ਆ। ਵੇਖ ਸਕਦੇ ਆ ਉਵੇਂ ਦੀ ਉਵੇਂ ਹੀ ਆ, ਸਾਈਡਾਂ ਵੇਖ ਸਕਦੇ ਇਹਦੀਆਂ ਪੁਰਾਤਨ ਬਾਉਲੀ ਜੋ ਇਸੇ ਜੋ ਜਲ ਵਰਤਿਆ ਜਾਂਦਾ ਤੇ ਛਕਾਇਆ ਵੀ ਜਾਂਦਾ। ਤੇ ਇਹਨੂੰ ਬਾਹਰ ਕੱਢ ਕੇ ਥੋੜਾ ਜਿਹਾ ਸਾਫ਼ ਕੀਤਾ ਜਾਂਦਾ, ਮੋਟਰਾਂ ਲੱਗੀਆਂ ਹੋਈਆਂ ਆਸੇ ਪਾਸੇ, ਤੇ ਫਿਰ ਇਹਨੂੰ ਸਾਫ਼ ਕਰਕੇ ਤੇ ਸੰਗਤਾਂ ਨੂੰ ਪਿਆਇਆ ਜਾਂਦਾ। ਵੇਖ ਸਕਦੇ ਆ ਮਿੱਠੇ ਜਲ ਠੰਡੇ ਜਲ ਦੀ ਬਾਉਲੀ। ਤੇ ਬਾਉਲੀ ਸਾਹਿਬ ਤੁਹਾਨੂੰ ਦਰਸ਼ਨ ਕਰਾਤੇ। ਹੁਣ ਚੱਲਦੇ ਆ ਜੀ ਤਬੇਲੇ ਆ, ਜਿੱਥੇ ਕਿ ਬਾਬਾ ਅਨਮੋਲ ਸਿੰਘ ਦਾ ਘੋੜਾ ਵਾ। ਤੇ ਪੰਜ ਛੇ ਘੋੜੇ ਇੱਥੇ ਇਹ ਨੇ ਜਿਨ੍ਹਾਂ ਦੀ ਕੋਈ ਸਵਾਰੀ ਨਹੀਂ ਕਰ ਸਕਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇੱਥੇ ਮੁਰਾਦਾਂ ਵੀ ਪੂਰੀ ਹੁੰਦੀ ਆ ਘੋੜਿਆਂ ਦੇ, ਜੋ ਕੋਈ ਚੜਾਉਂਦਾ ਵਾ। ਪਹੁੰਚ ਗਏ ਜੀ ਘੋੜਿਆਂ ਦੇ ਤਬੇਲੇ, ਜਿੱਥੇ ਕਿ ਗੁਰੂ ਦੇ ਘੋੜੇ ਬੰਦੇ ਹੋਏ ਆ। ਤੇ ਇੱਥੇ ਪੰਜ ਛੇ ਘੋੜੇ ਇੱਥੇ ਇਦਾਂ ਦੇ ਆ ਜਿੱਥੇ ਤੁਸੀਂ ਸਵਾਰੀ ਨਹੀਂ ਕਰ ਸਕਦੇ। ਸਭ ਤੋਂ ਪਹਿਲਾਂ ਹੈਗਾ ਜੀ ਇੱਕ ਤੇ ਬਾਬਾ ਅਨਮੋਲ ਸਿੰਘ ਜੀ ਦਾ ਘੋੜਾ ਵਾ, ਉੱਥੇ ਤੁਸੀਂ ਸਵਾਰੀ ਨਹੀਂ ਕਰ ਸਕਦੇ। ਇੱਥੇ ਸੰਗਤਾਂ ਜਿਨ੍ਹਾਂ ਦੀ ਇੱਛਾ ਹੁੰਦੀ ਆ ਉਹ ਇੱਥੇ ਘੋੜੇ ਮਤਲਬ ਚੜਾਵਾ ਵੀ ਚੜ੍ਹਦਾ ਤੇ ਉਹਨਾਂ ਦੀ ਮੰਨਤਾਂ ਪੂਰੀਆਂ ਹੁੰਦੀਆਂ, ਖੁਸ਼ੀ ਨਾਲ ਇੱਥੇ ਮਤਲਬ ਦਿੰਦੇ ਆ। ਤੇ ਇਹਨਾਂ ਦੀ ਪੰਜ ਛੇ ਘੋੜੇ ਦਾ ਸਵਾਰੀ ਨਹੀਂ ਹੁੰਦੀ। ਇੱਧਰ ਪਾਸੇ ਘੋੜੇ ਵੇਖ ਸਕਦੇ ਆ, ਇਹ ਸਾਰੇ ਘੋੜੇ ਆ, ਤਬੇਲੇ ਵੇਖ ਸਕਦੇ ਤਬੇਲੇ। ਲਓ ਜੀ ਇੱਧਰਲੇ ਪਾਸੇ ਆ ਘੋੜਾ, ਇਹ ਆ ਜੀ ਬਾਬਾ ਜੀ ਅਨਮੋਲ ਸਿੰਘ ਜੀ ਦਾ ਘੋੜਾ। ਇਹਦੀ ਸਵਾਰੀ ਕੋਈ ਨਹੀਂ ਕਰ ਸਕਦਾ, ਬਹੁਤ ਤਗੜਾ ਘੋੜਾ ਵਾ, ਬਹੁਤ ਉੱਚਾ ਘੋੜਾ ਵਾ, ਉੱਚਾ ਜਵਾਨ ਲੰਮਾ। ਸੰਗਤਾਂ ਭੇਟਾ ਵੀ ਚਾੜਦੀਆਂ ਘੋੜੇ 'ਚ। ਇਹ ਆ ਜੀ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਘੋੜੇ ਦਾ ਨਾਮ ਆ ਪਵਨ। ਪੰਜ ਪਿਆਰਿਆਂ ਸੇਵਾ ਵਾਲਾ ਵਾ, ਜਿੱਥੇ ਕਿ ਪੰਜ ਪਿਆਰੇ ਸੇਵਾ ਇੱਥੇ ਕੀਤੀ ਆ। ਪੁਰਾਣੇ ਘੋੜੇ ਵੇਖ ਸਕਦੇ ਉਹੀ ਪਵਨ ਨਾਂ ਆ ਘੋੜੇ ਦਾ, ਪਵਨ। ਇਹ ਆ ਜੀ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਇਹਦਾ ਨਾਮ ਆ ਜੋਧਾ।
ਇਹਦਾ ਨਾਮ ਦਿਲਸ਼ੇਰ। ਇਹ ਸਾਰੇ ਜਿੰਨੇ ਵੀ ਅੱਗੇ ਘੋੜੇ ਆ ਨਾ, ਪੰਜ ਸ- ਪਿਆਰਿਆਂ ਦੇ ਨਾਲ ਸਵਾ- ਨਾਮ ਵਾਲੇ ਹੀ ਆ, ਪੰਜ ਪਿਆਰਿਆਂ ਦੇ ਸਵਾਰੀ ਵਾਲੇ ਹੀ ਆ। ਇੱਕ, ਦੋ, ਤਿੰਨ, ਚਾਰ। ਤੇ ਆ ਇਹਦਾ ਨਾਮ ਆ ਨਿਹਾਲ ਤੇ ਇਹਦਾ ਨਾਮ ਆ ਜੈ ਮੰਗਲ। ਵੇਖੋ ਕਿੱਡੇ ਤਗੜੇ ਤਗੜੇ ਘੋੜੇ ਜੀ, ਇਹਨਾਂ ਦੀ ਸਵਾਰੀ ਕੋਈ ਵੀ ਨਹੀਂ ਕਰ ਸਕਦਾ। ਇਹ ਪੰਜਵਾਂ ਲਾਸਟ ਘੋੜਾ ਆ ਜੀ ਬਾਬਾ, ਇਹਦਾ ਨਾਮ ਬਾਬਾ। ਤੇ ਇਹਨਾਂ ਦੇ ਘੋੜਿਆਂ ਦੀ ਸਵਾਰੀ ਕੋਈ ਵੀ ਨਹੀਂ ਕਰ ਸਕਦਾ। ਇੱਕ ਇਹ ਬਾਬਾ ਅਨਮੋਲ ਸਿੰਘ ਦਾ ਜਿਹਨੂੰ ਸਜਾਇਆ ਵੀ ਜਾਂਦਾ, ਤੇ ਬਾਕੀ ਪੰਜ ਪਿਆਰਿਆਂ ਦੇ ਘੋੜੇ ਆ ਤੇ ਜਿਨ੍ਹਾਂ ਦੀ ਸਵਾਰੀ ਕੋਈ ਵੀ ਨਹੀਂ ਕਰ ਸਕਦਾ, ਇਹਨਾਂ ਦੀ ਸਵਾਰੀ ਨਹੀਂ ਕਰ ਸਕਦੇ। ਬਹੁਤ ਵੱਡਾ ਤਬੇਲਾ ਤੇ ਇਹਨਾਂ ਦੀ ਰਾਖੀ ਸਾਰਾ ਇੱਥੋਂ ਕੀਤਾ ਜਾਂਦਾ ਵਾ। ਗੁਰੂ ਘਰ ਵੇਖ ਸਕਦੇ ਕਿੱਡੇ ਕਿੱਡੇ ਤਕੜੇ ਘੋੜੇ ਆਹ, ਛੋਟੇ ਵਛੇਰੇ ਸਾਰੇ ਵੇਖ ਸਕਦੇ ਆ। ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਆ। ਇਹ ਹੈ ਜੀ ਨਗਾਰੇ ਵਾਲਾ ਘੋੜਾ, ਮਤਲਬ ਘੋੜੇ ਦਾ ਨਾਮ ਆ ਕਾਰਬਨ। ਉਹਦਾ ਆਵਾਜ਼ ਪੂਰੀ ਆ, ਨਗਾਰਾ ਲਾਉਂਦਾ ਏ ਜੋੜਿੰਗ ਦਾ। ਨਗਾਰੇ ਵਾਲਾ ਘੋੜਾ ਕਾਰਬਨ ਜੀ ਇਹਦਾ ਨਾਮ। ਸਾਰੇ ਘੋੜੇ ਇਦਾਂ ਹੀ ਆ ਬਸ। ਇਹਦਾ ਨਾਮ ਆ ਮਾਧਵ। ਨਗਾਰੇ ਵਾਲੇ ਘੋੜੇ ਸਾਰੇ, ਤੇ ਇਹਨਾਂ ਦਾ ਬਹੁਤ ਹੀ ਇੱਥੇ ਖਿਆਲ ਰੱਖਿਆ ਜਾਂਦਾ ਵਾ, ਹਰ ਇੱਕ ਚੀਜ਼ ਦਾ ਇਹਨਾਂ ਦਾ ਧਿਆਨ ਰੱਖਿਆ ਜਾਂਦਾ ਵਾ। ਸਾਰੇ ਇੱਧਰ ਤਬੇਲੇ ਘੋੜੇ ਹੀ ਆ ਤੇ ਇੱਧਰ ਸੰਗਤਾਂ ਦੇ ਭੇਟ ਕੀਤੇ ਉਹ ਵੀ ਘੋੜੇ ਆ ਇੱਥੇ। ਸਾਰਾ ਤਬੇਲਾ ਵੇਖ ਸਕਦੇ ਕਿੱਡਾ ਵੱਡਾ। ਤੇ ਕਈ ਇਹਨਾਂ ਚ ਘੋੜੇ ਇਹੋ ਜਿਹੇ ਵੀ ਜਿਨ੍ਹਾਂ ਸੰਗਤਾਂ ਭੇਟ ਕੀਤੀ ਉੱਥੇ ਇਹਨਾਂ ਦੀ ਇੱਛਾ ਪੂਰੀ ਹੋਈ ਹੋਊ। ਇੱਥੇ ਆ ਸੇਵਾਦਾਰ ਆ ਸਾਰੇ, ਜੋ ਕਿ ਉਹ ਸਾਹਮਣੇ ਇਹਨਾਂ ਦਾ ਚਾਰਾ ਵਾ ਜੋ ਕਿ ਘੋੜਿਆਂ ਨੂੰ ਪਾਇਆ ਜਾਂਦਾ, ਤੇ ਇੱਥੇ ਸਾਫ ਸਫਾਈ ਵੀ ਕੀਤੀ ਜਾਂਦੀ ਆ। ਤੇ ਇਹਨਾਂ ਨੂੰ ਹੀ ਮਤਲਬ ਜਦੋਂ ਕੋਈ ਵੀ ਤੁਹਾਨੂੰ ਪਰਾ ਸਿੰਘਾਂ ਦਾ ਕੁਝ ਹੁੰਦਾ ਤੇ ਉਹ ਫਿਰ ਇਹਦੇ ਘੋੜੇ ਇੱਥੋਂ ਹੀ ਖੜਦੇ ਆ। ਸਾਰਾ ਚਾਰਾ ਵੀ ਹੈਗਾ ਸਾਹਮਣੇ, ਵੇਖ ਸਕਦੇ, ਵੇਖੋ ਨਗਾਰੇ ਮਾਰਦੇ। ਜੀ ਬਾਬਾ ਅਨਮੋਲ ਸਿੰਘ ਦੇ ਘੋੜੇ ਦੇ ਦਰਸ਼ਨ ਕਰਦੇ ਆ ਸੰਗਤਾਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਜਾਇਬ ਘਰ, ਤੇ ਇਹ ਘੋੜਿਆਂ ਤਬੇਲੇ ਨਾਲ ਹੀ ਆ ਇੱਧਰ। ਤੇ ਟਿਕਟ ਕਾਊਂਟਰ ਹੈ, ਵੀਹ ਰੁਪਏ ਐਂਟਰੀ ਲੱਗਦੀ ਆ। ਤੇ ਅੰਦਰ ਮਿਊਜ਼ੀਅਮ ਆ, ਅੰਦਰ ਪੁਰਾਣੀਆਂ ਮਿਊਜ਼ੀਅਮ ਅੰਦਰ ਤੇ ਅੰਦਰ ਪੁਰਾਣੇ ਸ਼ਸਤਰ, ਪੁਰਾਣੀਆਂ ਸਾਰਾ ਕੁਝ ਪਿਆ ਹੈ ਇੱਥੇ ਅਜਾਇਬ ਘਰ। ਸੋ ਕਿਉਂਕਿ ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ ਤੇ ਅੰਦਰ ਅਲਾਉਡ ਨਹੀਂ ਹੈਗਾ। ਤੇ ਇੱਥੇ ਵੀ ਆਓ ਤੁਸੀਂ ਜ਼ਰੂਰ ਹੋ ਕੇ ਆਇਓ, ਤਬੇਲਿਆਂ ਦੇ ਨਾਲ ਹੀ ਆ। ਸੋ ਇਹ ਸੀ ਜੀ ਇਸ ਵੀਡੀਓ ਦੀ ਜਾਣਕਾਰੀ, ਤਬੇਲਾ ਦਿਖਾਇਆ, ਗੁਰੂ ਘਰ ਦੇ ਦਰਸ਼ਨ ਕਰਾਏ, ਸਾਰਾ ਇਤਿਹਾਸ ਦੱਸਿਆ, ਸਾਰੀ ਜਾਣਕਾਰੀ। ਸੋ ਮਿਊਜ਼ੀਅਮ ਤੇ ਵੀ ਜ਼ਰੂਰ ਆਇਓ। ਸੋ ਇਹ ਸੀ ਜੀ ਜਾਣਕਾਰੀ ਇੱਥੋਂ ਦੀ। ਸੋ ਹੁਣ ਮਿਲਦੇ ਨੈਕਸਟ ਘੈਂਟ ਜਿਹੇ ਵਲੋਗ, ਤਦ ਤੱਕ ਲਈ till and take care, bye bye. Waheguru ji Khalsa, Waheguru ji Fateh.